ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਅਸੀਂ 9 ਵਜੇ ਪੇਪਰ ਭਰਨ ਗਏ ਅੱਠਾ ਕੈਂਡੀਡੇਟਾਂ ਦੇ ਜੋ ਕਿ ਸਾਨੂੰ ਉਥੇ ਅੰਦਰ ਨਹੀਂ ਵਰ ਦਿੱਤਾ ਕੁਝ ਗੁੰਡਿਆਂ ਨੇ ਕੋਈ ਸੱਤਾਧਾਰੀ ਪਾਰਟੀ ਦੇ ਆਗੂਆਂ ਨੇ ਤੇ ਪ੍ਰਸ਼ਾਸਨ ਵੀ ਨਾਲ ਆ ਜੇ ਸਾਡੇ ਪੇਪਰ ਨਾ ਭਰਾਏ 20 ਮਿੰਟ ਦੇ ਅੰਦਰ ਮੈਂ ਸ਼ਾਲ ਮਾਰ ਕੇ ਖੁਦਕੁਸ਼ੀ ਕਰ ਲੈਂਿਆ ਪ੍ਰਸ਼ਾਸਨ ਤੇ ਸੱਤਾਧਾਰੀ ਪਾਰਟੀ ਦੇ ਆਗੂ ਜ਼ਿੰਮੇਵਾਰ ਹੋਣਗੇ ਸਾਡੇ ਮੇਰੇ ਇਹਨਾਂ ਕੁਝ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪਤਾ ਨਹੀਂ ਲੱਗਦਾ ਮੈਂ ਤਾਂ ਪਤਾ ਨਹੀਂ ਕਿ ਉਹ ਤਾਂ ਮੁਕਾਸ਼ਾ ਤੋਂ ਸੰਬੰਧੀ ਭਾਈ ਜੀ ਅੱਜ ਸੋਸਾਇਟੀ ਦੀ ਚੋਣ ਸੀਗੀ ਪਹਿਲਾਂ ਦੋ ਵਾਰੀ ਇਹ ਆਪਣਾ ਰੋਕ ਦਿੱਤੀਆਂ ਕਿਤੇ ਕੋਈ ਬਹਾਨਾ ਲਾ ਕੇ ਕਿਤੇ ਕੋਈ ਬਹਾਨਾ ਕੈਨਸਲ ਕਰ ਦਿੰਦੇ ਸੀ ਕਿ ਅਸੀਂ ਆਪਦੇ ਕੈਂਡੀਡੇਟ ਸਾਰੇ ਲੈ ਕੇ ਜਾਂਦੇ ਸੀਗੇ ਕੋਈ ਨਾ ਕੋਈ ਕਾਰਨ ਬਣਾ ਕੇ ਦੋ ਵਾਰੀ ਚੋਣ ਰੱਦ ਕੀਤੀ ਅੱਜ ਫੇਰ ਜਿਹੜਾ 9 ਵਜੇ ਨਾ ਆਪਣਾ ਪੇਪਰ ਭਰਨੇ ਸੀਗੇ ਅਸੀਂ 9 9:30 ਜਾਵੜੇ ਆ ਉੱਥੇ ਉਦੋਂ ਦਾ ਪ੍ਰਸ਼ਾਸਨ ਕਿਤੇ 5 ਕਿਤੇ 10 ਮਿੰਟ ਕਹਿੰਦਾ ਰਿਹਾ ਬਾਅਦ ਦੇ ਵਿੱਚ ਜਿਹੜੇ ਆਮ ਆਦਮੀ ਜੇ ਉੱਥੇ ਚਹੇਤੇ ਸੀ ਮੂਹਲੇ ਪਿੰਡ ਦੇ ਉਹਨਾਂ ਨੇ ਉਹ ਹੁੱਲੜਬਾਜੀ ਉੱਥੇ ਕੀਤੀ ਪ੍ਰਸ਼ਾਸਨ ਦਰਸ਼ਕ ਬਣ ਕੇ ਖੜਾ ਰਿਹਾ ਅੰਦਰ ਵੜ ਕੇ ਆਰਲੋ ਲਾਲੀ ਸਾਨੂੰ ਬਾਰ ਨਹੀਂ ਖੋਲਿਆ ਅਸੀਂ 9 ਵਜੇ ਤੋਂ ਲੈ ਕੇ ਸਵਾ 11 ਉੱਥੋਂ ਤੁਰੇ ਆ ਪੂਰੀ ਉਹਨਾਂ ਨੇ ਹੁੱਲੜਬਾਜੀ ਕੀਤੀ ਤੁਸੀਂ ਮੀਡੀਆ ਦੇਖਿਆ ਸਾਨੂੰ ਖੁਦ ਆਪ ਅੰਦਰ ਨਹੀਂ ਵੜਨ ਦਿੱਤਾ ਸਾਰੇ ਕੈਂਡੀਡੇਟਾਂ ਦੀ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਪ੍ਰਸ਼ਾਸਨ ਮੁੜਦਾਬਾਦ ਪ੍ਰਸ਼ਾਸਨ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਹਾਂਜੀ ਚੇਅਰਮੈਨ ਸਾਹਿਬ ਅੱਜ ਤੁਸੀਂ ਇੱਥੇ ਵਾਟਰ ਵਾਕਸ ਤੇ ਇਕੱਠੇ ਹੋਇਓ ਕੀ ਕਾਰਨ ਬਣਿਆ ਜੀ ਦੇਖੋ ਜੀ ਜੋ ਪੰਜਾਬ ਸਰਕਾਰ ਨੇ ਅੱਜ ਸਾਡੇ ਨਾਲ ਧੱਕਾ ਕੀਤਾ ਲੰਗੀਆਂ ਦੇ ਨਵਾਂ ਦੇ ਵਿੱਚ ਇਹ ਤੁਸੀਂ ਦੇਖੋ ਜਿਹੜੇ ਕਹਿੰਦੇ ਹੁੰਦੇ ਸੀ ਵੀ ਅਸੀਂ ਸਾਫ਼ ਸੁਥਰੇ ਪ੍ਰਸ਼ਾਸਨ ਦੇ ਨਾਲ ਇਲੈਕਸ਼ਨ ਕਰਾਵਾਂਗੇ ਸਾਡੇ ਸਾਹਮਣੇ ਜੋ ਕਿਸਾਨਾਂ ਦੀ ਬਣੀ ਹੋਈ ਸੁਸਾਇਟੀ ਹੈ ਉਹਨੂੰ ਅੱਜ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਗੁੱਸੇ ਦੇ ਵਿੱਚ ਸਾਡਾ ਨੌਜਵਾਨ ਇਸ ਟੈਂਕੀ ਤੇ ਚੜ ਗਿਆ ਜੇਕਰ ਉਹਦਾ ਕੋਈ ਨੁਕਸਾਨ ਹੁੰਦਾ ਤੇ ਸਾਡਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਪੁਲਿਸ ਪ੍ਰਸ਼ਾਸਨ ਜਿਹੜੇ ਸੁਸਾਇਟੀ ਦੇ ਮੁਲਾਜ਼ਮ ਹੈ ਡੀਆਰ ਹੋਇਆ ਯਾਰ ਹੋਇਆ ਜੋ ਵੀ ਸੁਸਾਇਟੀ ਦੇ ਮੈਂਬਰ ਰਿਸਪੈਕਟਰ ਸਾਰੇ ਜ਼ਿੰਮੇਵਾਰ ਹੈ ਕਿਉਂਕਿ ਅੱਜ ਇਲੈਕਸ਼ਨ ਸੀਗਾ ਤੀਜੀ ਵਾਰ ਇਲੈਕਸ਼ਨ ਕਰਾ ਰਿਆ ਲੰਗੀਆਂ ਨਵਾਂ ਦੇ ਵਿੱਚ ਪਹਿਲਾ ਦੋ ਵਾਰੀ ਪੋਸਟਪੋਨ ਕੀਤਾ ਉਹਨਾਂ ਕੋਲੇ ਕੋਈ ਆਪਦੇ ਕੈਂਡੀਡੇਟ ਹੈ ਨਹੀਂ ਸੀਗੇ ਸਾਡੇ ਕੈਂਡੀਡੇਟ ਮਜ਼ਬੂਤ ਸੀਗੇ ਕਾਂਸਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਸੀਗੇ ਪੂਰੇ ਦੇ ਪੂਰੇ ਸਾਡੇ ਕਾਗਜ ਲੈ ਕੇ 9:30 ਵਜੇ ਦੇ ਉੱਤੇ ਦਫ਼ਤਰ ਦੇ ਮੂਹਰੇ ਖੜੇ ਆ ਇਹਨਾਂ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਅੱਜ ਆਪ ਵਾਲਿਆਂ ਨੇ ਆਪਦੇ ਬੰਦੇ ਤੇ ਜਿਹੜੇ ਕਾਲੀਦਾਲ ਦੇ ਉਹਨਾਂ ਦੇ ਚੇਤੇ ਆ ਉਹਨਾਂ ਨੂੰ ਲੈ ਕੇ ਅੰਦਰ ਵੜ ਗਏ ਦੇਖੋ ਇਹ ਕਿਹੜਾ ਸਾਫ਼ ਸੁਥਰਾ ਪ੍ਰਸ਼ਾਸਨ ਹੋ ਰਿਹਾ ਮੈਂ ਉਹਨਾਂ ਨਾਲ ਗੱਲ ਐਸਐਸਪੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਡੀਐਸਪੀ ਸਾਹਿਬ ਨਾਲ ਵੀ ਹੋਈ ਐਸਐਚਓ ਸਾਹਿਬ ਨਾਲ ਵੀ ਹੋਈ ਕਹਿੰਦਾ ਜੀ ਬੰਦੇ ਅੰਦਰ ਆ ਸਾਡੇ ਬੰਦੇ ਸਾਰੇ ਆ ਖੜੇ ਆ ਦੋਨੋਂ ਸਾਡੇ ਸਰਪੰਚ ਖੜੇ ਆ ਸਾਰੇ ਉਹਨਾਂ ਦੇ ਨਾਲ ਦੇ ਸਾਥੀ ਖੜੇ ਆ ਇਹਨਾਂ ਦੇ ਕਾਗਜ਼ ਦਾਖਲ ਨਹੀਂ ਕੀਤੇ ਪ੍ਰਸ਼ਾਸਨ ਵੱਡੀਆਂ-ਵੱਡੀਆਂ ਟਰੀਲੀਆਂ ਮਾਰਦਾ ਜੇ ਕੋਈ ਸਾਡਾ ਨੁਕਸਾਨ ਹੁੰਦਾ ਸਾਡੇ ਨੌਜਵਾਨ ਦਾ ਨੁਕਸਾਨ ਹੁੰਦਾ ਸਾਡਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਸ ਕਰਕੇ ਅੱਜ ਅਸੀਂ ਇੱਥੇ ਧਰਨਾ ਮਜਾਰਾ ਕਰਨ ਲੱਗੇ ਆਂ ਇਹ ਪ੍ਰਸ਼ਾਸਨ ਦੇ ਉਲਟ ਸਰਕਾਰ ਦੇ ਉਲਟ ਇਹ ਸਰਕਾਰ ਤੱਕ ਅਸੀਂ ਗੱਲ ਆਉਦੀ ਪਹੁੰਚਾਵਾਂਗੇ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਾਂਗੇ ਕਿਉਂਕਿ ਹਾਈ ਕੋਰਟ ਨੇ ਪਹਿਲਾਂ ਇਸ ਗੱਲ ਤੇ ਰੱਟ ਪਈ ਸੀਗੀ ਹਾਈ ਕੋਰਟ ਨੇ ਇਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਸਾਰਿਆਂ ਦੇ ਕਾਗਜ਼ ਦਾਖਲ ਕਰਨੇ ਆ ਸਾਰਿਆਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇ ਕੇ ਇਹਨਾਂ ਦੀ ਚੋਣ ਕਰਾਉਣੀ ਹੈ ਸਰਪੰਚ ਸਾਹਿਬ ਬਾਈ ਜੀ ਨੂੰ ਕਿੰਨਾ ਕਿਹੜਾ ਟੈਂਕੀ ਤੇ ਚੜੇ ਨੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਕਿਸੇ ਕੋਈ ਅਧਿਕਾਰੀ ਨਹੀਂ ਆਇਆ ਜੀ ਸਾਡੇ ਨੌਜਵਾਨ ਮੁੰਡੇ ਨੇ ਵਿਚਾਰਾ ਇੰਨਾ ਗੁੱਸਾ ਕਰ ਗਿਆ ਕਿਉਂਕਿ ਇੰਨੀ ਮਿਹਨਤ ਕਰਦਾ ਪਿੰਡ ਦੇ ਵਿੱਚ ਇਹਨਾਂ ਨੇ ਪਹਿਲਾਂ ਪਿੰਡ ਦੇ ਵਿੱਚ ਸਰਪੰਚੀ ਤੌਰ ਤੇ ਵੀ ਬਹੁਤ ਕੰਮ ਕੀਤਾ ਹੁਣ ਸਾਰੇ ਬੰਦਿਆਂ ਨੇ ਆਣ ਕੇ ਤਾਂ ਨੂੰ ਕਿਹਾ ਵੀ ਆਪਾਂ ਸਾਫ਼ ਸੁਥਰਾ ਪ੍ਰਸ਼ਾਸਨ ਦੇ ਨਾਲ ਸਾਫ਼ ਸੁਥਰੇ ਇਲੈਕਸ਼ਨ ਕਰਾ ਕੇ ਵਧੀਆ ਮੈਂਬਰ ਪ੍ਰਧਾਨ ਜੀ ਖੜੇ ਆ ਜਗਦੇਵ ਸਿੰਘ ਇਹਨਾਂ ਨੇ ਵਧੀਆ ਪ੍ਰਸ਼ਾਸਨ ਚਲਾਇਆ ਹੁਣ ਫਿਰ ਇਹਨਾਂ ਨੇ ਸਾਰੇ ਪਿੰਨ ਨੂੰ ਕਿਹਾ ਸੀ ਆਪਾਂ ਸਹਿਮਤੀ ਦੇ ਨਾਲ ਬਣਾਈਏ ਪਰ ਇਹਨਾਂ ਨੇ ਸਹਿਮਤੀ ਕਰਦੇ ਕਰਦੇ ਇਹਨਾਂ ਨੂੰ ਪਾਸੇ ਰੱਖ ਲਿਆ ਆਪ ਦੀ ਅੰਦਰ ਵੜ ਕੇ ਲੈ ਕੇ ਇਹ ਸਾਡੀ ਅੱਜ ਜਿਹੜੀ ਸਰਕਾਰ ਨੇ ਧੱਕਾ ਕੀਤਾ ਸਾਡੇ ਨੌਜਵਾਨਾਂ ਦੇ ਨਾਲ ਸਾਡੇ ਲੰਗੀਆਂ ਨਮਾ ਦੇ ਸਾਰੇ ਆਦਮੀਆਂ ਦੇ ਨਾਲ ਭਾਈ ਜੀ ਭਾਈ ਜੀ ਉੱਪਰ ਚੜੇ ਹੋਇਆ ਟੈਂਕੀ ਦੇ ਉੱਪਰ ਜੇ ਉਹ ਨਹੀਂ ਉਤਰਦੇ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਗੱਲ ਨਹੀਂ ਸੁਣਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ ਸਾਡਾ ਇਹ ਕਦਮ ਹੈ ਜੀ ਅਸੀਂ ਪ੍ਰਸ਼ਾਸਨ ਦੇ ਬਿਲਕੁਲ ਇੱਥੇ ਵਿਰਖਲਾ ਬੈਠੇ ਆ ਜਿੰਨਾਂ ਜਿਹੜਾ ਸਾਡੀ ਕੋਈ ਗੱਲ ਨਹੀਂ ਸੁਣਦਾ ਪ੍ਰਸ਼ਾਸਨ ਸਾਡੇ ਬੰਦੇ ਸੋਸਾਇਟੀ ਦੇ ਵਿੱਚ ਨਹੀਂ ਪਾਏ ਜਾਂਦੇ ਸੋਸਾਇਟੀ ਦੀ ਚੋਣ ਸਾਫ ਸੁਥਰੀ ਤਰੀਕੇ ਨਾਲ ਨਹੀਂ ਕਰਾਈ ਜਾਂਦੀ ਅਸੀਂ ਉਹ ਨਜ਼ਰ ਇੱਥੇ ਆਪਦੇ ਬੈਠਾਂਗੇ ਪਰ ਸਰਕਾਰ ਦੀਆਂ ਪੂਰੀਆਂ ਹਦਾਇਤਾਂ ਜੋ ਵੀ ਇੱਥੇ ਇਹ ਨਕਾਮੀਆਂ ਨੂੰ ਜਾਗਰ ਕਰਾਂਗੇ। ਹੁਣ ਅਸੀਂ ਆਪਦੇ ਹਾਈ ਕਮਾਂਡ ਤੱਕ ਵੀ ਇਹ ਦੱਸਦੇ ਆਂ ਅਸੀਂ ਆਪਦੇ ਪ੍ਰਧਾਨ ਜੀ ਨਾਲ ਰਾਜਾ ਬੜਿੰਗ ਜੀ ਨੂੰ ਵੀ ਅਸੀਂ ਉੱਥੇ ਤੱਕ ਫੋਨ ਕਰਦੇ ਆਂ ਸਾਰੇ ਆਪਦੇ ਜਿੰਨੇ ਲੀਡਰਸ਼ਿਪ ਆ ਸਾਰਿਆਂ ਨਾਲ ਗੱਲ ਕਰਕੇ ਅਸੀਂ ਜੋ ਉਹਨਾਂ ਨੇ ਸਾਨੂੰ ਹਦਾਇਤਾਂ ਕੀਤੀਆਂ ਉਸ ਹਦਾਇਤਾਂ ਦੇ ਮੁਤਾਬਕ ਅੱਗੇ ਅਸੀਂ ਆਪ ਦਾ ਇਸ ਰੋਸ ਨੂੰ ਲੈ ਕੇ ਜਾਵਾਂਗੇ।